ਪਟਿਆਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਨਾਭਾ ਰੋਡ ਤੇ ਪਿੰਡ ਅਬਲੋਵਾਲ ਚੋਂ ਲੰਘਦੀ ਭਾਖੜਾ ਨਹਿਰ 'ਚ ਵੀਰਵਾਰ ਸਵੇਰੇ ਕਰੀਬ 10 ਵਜੇ ਇੱਕ ਲੜਕੀ ਨੇ ਛਾਲ ਮਾਰ ਦਿੱਤੀ। ਉਸ ਨੂੰ ਬਚਾਉਣ ਲਈ ਉਸ ਦਾ ਭਰਾ ਵੀ ਨਹਿਰ 'ਚ ਕੁੱਦ ਪਿਆ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਦੋਵੇਂ ਹੀ ਡੁੱਬ ਗਏ। ਬਾਅਦ 'ਚ ਗੋਤਾਖੋਰਾਂ ਨੇ ਕੁਝ ਦੂਰੀ ਤੋਂ ਕੁੜੀ ਦੀ ਲਾਸ਼ ਬਰਾਮਦ ਕਰ ਲਈ। ਲੜਕੇ ਦੀ ਭਾਲ ਅਜੇ ਵੀ ਜਾਰੀ ਹੈ। ਸੂਚਨਾ ਮਿਲਣ ਤੇ ਲੜਕੀ ਦੇ ਪਿਤਾ ਮੌਕੇ ਤੇ ਪੁੱਜੇ, ਜਿਨ੍ਹਾਂ ਦੋਵਾਂ ਦੀ ਸ਼ਨਾਖਤ ਕੀਤੀ। ਲੜਕੀ ਦੀ ਪਛਾਣ ਲਵਪ੍ਰੀਤ ਕੌਰ ਅਤੇ ਉਸਦੇ ਭਰਾ ਦੀ ਪਛਾਣ ਮਨਮੋਹਨ ਸਿੰਘ ਵਜੋਂ ਹੋਈ ਹੈ। ਮ੍ਰਿਤਕਾ ਦੇ ਪਿਤਾ ਨੇ ਦੱਸਿਆ ਕਿ ਉਸਦੇ ਤਿੰਨ ਲੜਕੇ ਨੇ। ਲਵਪ੍ਰੀਤ ਨੂੰ ਉਸਨੇ ਆਪਣੇ ਸਾਲੇ ਤੋਂ ਗੋਦ ਲੈ ਕੇ ਪਾਲੀ ਸੀ। ਉਸਦਾ ਵਿਆਹ ਕੀਤਾ ਗਿਆ ਸੀ, ਪਰ ਤਲਾਕ ਹੋਣ ਕਾਰਨ ਉਹ ਉਹਨਾਂ ਨਾਲ ਹੀ ਰਹਿੰਦੀ ਸੀ। ਉਹ ਪਿੰਡ 'ਚ ਸਰਕਾਰੀ ਸਕੂਲ 'ਚ ਵਲੰਟੀਅਰ ਵਜੋਂ ਪੜ੍ਹਾਉਂਦੀ ਸੀ। ਸਭ ਕੁਝ ਠੀਕ ਚੱਲ ਰਿਹਾ ਸੀ। ਉਸਨੇ ਆਪਣੇ ਵੱਡੇ ਪੁੱਤਰ ਦਾ ਵਿਆਹ ਰੱਖਿਆ ਹੋਇਆ ਸੀ। ਵੀਰਵਾਰ ਸਵੇਰੇ ਲਵਪ੍ਰੀਤ ਘਰੋਂ ਸਕੂਟਰੀ ਲੈ ਕੇ ਪਟਿਆਲਾ ਆਈ ਸੀ। ਇੱਥੇ ਸਕੂਟਰੀ ਖੜ੍ਹੀ ਕਰਨ ਮਗਰੋਂ ਉਹ ਬੱਸ ਤੇ ਅਬਲੋਵਾਲ ਪਿੰਡ ਤੱਕ ਪਹੁੰਚੀ। ਤੇਜਾ ਸਿੰਘ ਨੇ ਦੱਸਿਆ ਕਿ ਇਸ ਦੌਰਾਨ ਉਸ ਦਾ ਛੋਟਾ ਪੁੱਤਰ ਵੀ ਉਸ ਦੇ ਨਾਲ ਹੀ ਸੀ। ਮਨਮੋਹਨ ਸਿੰਘ ਨੂੰ ਦੇਖ ਕੇ ਲਵਪ੍ਰੀਤ ਨੇ ਨਹਿਰ 'ਚ ਛਾਲ ਮਾਰ ਦਿੱਤੀ। ਲਵਪ੍ਰੀਤ ਨੂੰ ਬਚਾਉਣ ਲਈ ਮਨਮੋਹਨ ਨੇ ਵੀ ਉਸ ਦੇ ਮਗਰ ਹੀ ਨਹਿਰ 'ਚ ਛਾਲ ਮਾਰ ਦਿੱਤੀ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਦੋਵੇਂ ਹੀ ਰੁੜ੍ਹ ਗਏ। ਬਾਅਦ 'ਚ ਗੋਤਾਖੋਰਾਂ ਦੀ ਮਦਦ ਦੇ ਨਾਲ ਇੱਕ ਲਾਸ਼ ਤਾਂ ਮਿਲ ਗਈ, ਲੇਕਿਨ ਅਜੇ ਵੀ ਦੂਜੇ ਦੀ ਭਾਲ ਜੋ ਹੈ ਜਾਰੀ ਹੈ। ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਮ੍ਰਿਤਕਾ ਦੇ ਪਿਤਾ ਕੋਈ ਕਾਰਵਾਈ ਨਹੀਂ ਚਾਹੁੰਦੇ। ਖੁਦਕੁਸ਼ੀ ਦੇ ਕਾਰਨਾਂ ਦਾ ਵੀ ਪਤਾ ਨਹੀਂ ਲੱਗ ਸਕਿਆ।